ਆਹ ਬੱਚੇ ਦੇ ਪਿਓ ਦੀ ਡੈਥ ਹੋ ਗਈ, ਮਾਂ ਛੱਡ ਕੇ ਚਲੀ ਗਈ। ਹੁਣ ਇਹ ਆਪਦੇ ਤਾਏ ਕੋਲੇ ਰਹਿੰਦਾ ਹੈ, ਰੋਟੀ ਖੁਦ ਆਪ ਲਾਉਂਦਾ। ਸਾਰੀ ਸਟੋਰੀ ਆਜੋ ਤੁਹਾਨੂੰ ਸੁਣਾਉਂਦੇ ਆ ਇਹਨਾਂ ਦੀ ਕੀ ਗੱਲਬਾਤ ਹੈ। ਪੁੱਤ ਆਏ, ਉਰੇ ਆ, ਉਰੇ ਆ ਪੁੱਤ, ਉਰੇ ਆ। ਆਹ ਫੋਟੋ ਕਿਹਦੀ ਹੈਗੀ? ਇੱਧਰ ਆ ਜਾ।
ਉਹ ਮੇਰੇ ਡੈਡੀ ਦੀ।
ਆ ਮਾਈਕ ਲਾਈ ਕੋਲੇ, ਕਿਹਦੀ ਹੈ?
ਮੇਰੇ ਡੈਡੀ ਦੀ।
ਇਹ ਤੇਰਾ ਡੈਡੀ ਹੈ?
ਹਾਂ।
ਤਾਂ ਮਿੱਤਰੋ, ਇਹਦਾ ਡੈਡੀ ਸੁਰਗਵਾਸ ਹੋ ਗਿਆ ਸੀ 2024 ਦੇ ਵਿੱਚ।
ਆ ਦਾਦੀ।
ਤੇ ਇਹ ਆਹ ਕੌਣ ਹੈ?
ਆ ਮੇਰੀ ਦਾਦੀ।
ਤੇ ਮੰਮੀ ਤੇਰੀ?
ਮੰਮੀ ਮੇਰੀ ਬਾਗੀ।
ਛੱਡ ਕੇ ਚਲੀ ਗਈ ਸੀ ਬਈ ਹੈ?
ਛੱਡ ਕੇ ਚੱਲ ਗਈ।
ਅੱਛਾ, ਤੇ ਡੈਡੀ ਦੀ ਤੇਰੇ ਦੀ ਡੈਥ ਹੋ ਗਈ ਹੈ ਨਾ?
ਇਹ ਤਾਂ ਨਿਆਣਾ ਹੀ ਬੜਾ ਤੱਕ।
ਹੋਰ ਭੈਣ ਭਾਈ ਹੈ ਨਹੀਂ ਤੁਹਾਡੇ ਕੋਈ? ਕੱਲੇ ਤੇਰਾ ਤਾਇਆ ਤੇ ਤੁਸੀਂ ਦੋਨੇ ਰਹਿੰਦੇ ਹੋ? ਬਈ ਨਾ ਮਾਈਕ ਲਾਓ ਕੋਲੇ।
ਤੋੜੇ ਦੇ ਵਿੱਚ ਹੈਗਾ ਇਹਨਾਂ ਦਾ ਆਟਾ ਇਹ ਚ।
ਅੱਛਾ ਜੀ, ਕੱਢਿਓ ਮਾੜਾ ਜਿਹਾ ਬਾਹਰ।
ਆਹ ਦੇਖੋ,
ਅੱਛਾ, ਇਹਦੇ ਚ ਆਟਾ
ਆਹ ਇਹਨਾਂ ਨੇ ਕਿਤੇ 5-7 ਦਿਨ ਪਹਿਲਾਂ ਹੀ ਲਿਆਂਦਾ ਹੋਊਗਾ। ਇੰਨਾ ਕਿਲੋ ਆਟਾ ਮਸਾਂ ਬਾਈ।
ਮਾੜਾ, ਇਹ ਤਾਂ ਕਿਲੋ ਵੀ ਨਹੀਂ ਹੋਣਾ ਬਾਈ। ਅੱਛਾ, ਇਹਦੇ ਚ ਰੱਖਦੇ ਨੇ ਇਹ। ਮਾਈਕ ਲਾ ਲਓ ਮਾੜਾ ਇੱਥੇ ਸੈੱਟ ਕਰ ਹੈ।
ਇਹ ਚ ਰੱਖ, ਇੱਥੇ ਹੀ ਰੱਖਦੇ ਪੁੱਤ ਨਾ,
ਇਹਦੇ ਚ ਰੱਖਦੇ ਪੁੱਤ? ਬਸ ਇੰਨਾ ਕਿਲੋ ਨੇ ਆਟਾ। ਹੂੰ
ਇੰਨਾ ਕੁ ਲਿਆਉਂਦੇ ਨੇ ਇਸੇ ਚੋਂ ਇਹਨਾਂ ਨੇ ਆਹ ਹੁਣ ਰੋਟੀ ਬਣਾਉਣ ਵਾਸਤੇ ਆਪਦਾ ਉਹ ਕਰਿਆ ਹਨਾ।
ਹੂੰ ਹੂੰ ਨਾ ਪੁੱਤ, ਨਹਾਉਣਾ ਕਿੱਥੇ ਹੁੰਨਾ ਗਾ ਤੂੰ?
ਨਾਈ ਕਿੱਥੇ ਕਰਦਾ ਹੁਣ
ਨਾ ਉੱਥੇ।
ਹਾਂ, ਕਿੱਥੇ? ਆ ਜਾ, ਚੱਲ ਦਿਖਾ ਕਿੱਥੇ ਨਹਾਉਣਾ ਹੁੰਦਾ ਹੈ। ਕਿੱਥੇ? ਇੱਥੇ ਨਹਾਉਣਾ ਹੁੰਦਾ ਹੈ?
ਹਾਂ।
ਆਹ
ਆਹ ਨਹਾਉਣ ਵਾਲਾ, ਇਹ ਨਹਾਉਣ ਵਾਲਾ ਤਾਂ ਹੈ ਨਹੀਂ ਪੁੱਤ, ਉਹ ਫਰਸ਼ ਹੈਗੀ ਇਹਦਾ।
ਹਾਂ। ਇੱਥੇ ਪਹਿਲਾਂ ਕੰਧਾਂ ਕੱਢੀਆਂ ਸੀ, ਉਹ ਡਿੱਗ ਪਈਆਂ।
ਉਹ ਡਿੱਗ ਪਈਆਂ ਤੇ ਪਾਣੀ।
ਹਾਂ, ਨਾਲੇ ਇਹਦੀ ਛੱਤ ਡਿੱਗ ਪਈ।
ਅੱਛਾ, ਨਾਲੇ ਛੱਤ ਡਿੱਗ ਪਈ ਇਹਦੀ। ਅੱਛਾ, ਇੱਥੇ ਹੁੰਦਾ ਸੀ ਹੈਂ। ਤੇ ਇਹ ਤੇਰੇ ਤਾਇਆ ਜੀ ਹੈ ਨਾ, ਬਿਮਾਰ ਹੈ ਨਾ ਇਹ?
ਹੂੰ।
ਇਹ ਬਿਮਾਰ ਨੇ ਇਹਨਾਂ ਦੇ ਤਾਇਆ ਜੀ। ਤੇ ਬੱਚੀ ਹੈਗਾ, ਰੋਟੀ ਪਕਾ ਕੇ ਇਹਨਾਂ ਨੂੰ ਦਿੰਦਾ ਗਾ। ਆਹ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ ਘਰ ਦੇ ਬਈ। ਆਹ ਕੰਧਾਂ ਡਿੱਗ। ਪੁੱਤ, ਲੂਣ ਮਿਰਚ ਕਿੱਥੇ ਤੇਰਾ
ਇਹ ਵੀ ਖਾਲੀ ਹੈ ਤਾਂ ਉਹੀ ਆਟੇ ਵਾਲੀ ਸੀ ਇਹ, ਕਦੇ ਕਦੇ ਹੁੰਦੀ ਸੀ ਆਟੇ ਵਾਲੀ, ਇਹ ਸੁੱਕੀ
ਹੈ? ਉਹ ਖਾਲੀ ਹੈ ਤਾਂ। ਹਾਂ, ਪਰ ਹੁਣ ਤਾਂ ਖਾਲੀ ਪਈ ਹੈ। ਪਰਲੀ ਚ ਵੇਖ ਲੈ ਬਈ ਯਾਰ, ਬਹੁਤ ਯਾਰ।
ਇਹ ਵੀ ਕਰ ਲਿਆ।
ਪਰਲੀ ਵੀ ਖਾਲੀ ਹੈ ਪੁੱਤ।
ਲੈ। ਇਹ ਵੀ
ਫਿਰ ਇਹ ਭਰ ਜੇ ਹੁਣ, ਭਰ ਦਗੇ ਪੁੱਤ ਇਹਨੂੰ।
ਇਹ ਤਾਂ ਫਿਰ ਬਈ ਗੰਦੀਆਂ
ਇਹ ਤਾਂ ਗਲੀ ਪਈ ਹੈ।
ਇਹ ਖਰਾਬ ਹੋ ਗਈਆਂ ਬਾਈ, ਅਸਲੇ
ਹੋ ਗਈਆਂ।
ਪੁੱਤ, ਨੂਣ ਮਿਰਚ ਕਿਹੜਾ ਤੂੰ ਕਿੱਥੇ ਰੱਖਦਾ ਹੁੰਦਾ ਨੂਣ ਮਿਰਚ?
ਖਰਾਬ ਹੋ।
ਹੈ ਇਹਦੇ ਚ? ਆਹ ਨੂਣ ਮਿਰਚ ਵਾਲੇ ਬਈ।
ਆਹ ਬਾਈ, ਆਹ ਤੇਲ ਪਿਆ, ਆਹ ਨੂਨ ਮਿਰਚ, ਆਹ ਚਾਹ ਵੀ ਦੇਖ ਲੈ ਬਾਈ 10 ਰੁਪਈਆਂ ਵਾਲੀ ਹੈਂ।
ਉਹ ਦੇਖੋ, ਉਹ ਚੂਹੀ ਲੰਘੀ ਬਈ ਕੋਲ ਦੀ ਐਂ ਹਨਾ, ਚੂਹੀਆਂ ਫਿਰ 10 ਰੁਪਏ ਵਾਲਾ ਪੈਕਟ ਹਨਾ।
ਤੇ ਬਸ ਆਹ ਨੂੰ ਆਹ ਘਿਓ ਦੇਖੀ, ਉਹ ਹੈ ਜਮਾ ਜਿਹੜਾ ਜਾਲੀ ਜਿਹਾ ਨਹੀਂ ਹੁੰਦਾ, ਉਹ ਹੈ।
ਹੂੰ ਹੂੰ ਜਾਲੀ। ਬਹਿ ਜਾ ਪੁੱਤ, ਇੱਥੇ ਬਹਿ ਜਾ, ਬਹਿ ਜਾ, ਕੋਈ ਨਹੀਂ। ਹੂੰ
ਆਹ ਨੂਨ ਮਿਰਚ ਵਾਲੀਆਂ ਡੱਬੀਆਂ ਉਹ ਬਾਈ।
ਹੂੰ ਇਹ ਉਹ ਵੀ ਪਤਾ ਨਹੀਂ ਬਾਈ ਇਹ
ਨਾ ਬਾਈ, ਇਹ ਤਾਂ ਖਰਾਬ ਹੋਇਆ ਪਿਆ ਲੈ।
ਇਹਦਾ ਸੁੰਡ ਪੈ ਰਹੇ ਨੇ ਬਾਈ। ਉਹ ਕੋਲੇ ਕਰਕੇ ਦਿਖਾ ਦੇ ਬਾਈ ਸੁੰਡ।
ਓ ਯਾਰ
ਉਹ ਹਾਂ, ਇਹ ਤਾਂ ਸੁੰਡ ਚੱਲੇ ਪਏ ਨੇ ਬਾਈ। ਹੋਰ ਵੇਖੀ ਬਾਈ, ਮੈਨੂੰ ਤਾਂ ਲੱਗਦਾ ਕਿਹੜਾ ਯਾਰ ਕੁਛ
ਕਿੱਥੇ ਬਾਈ, ਆਹ ਮੈਨੂੰ ਲੱਗਦਾ ਇਹ ਪੈਕਟੀਆਂ ਨਾਲ ਹੀ ਪਾ ਲੈਂਦੇ ਨੇ ਹੈਂ, 10-10 ਰੁਪਈਆਂ ਦਾ।
ਪੈਕਟੀਆਂ ਨਾਲ ਲਿਆਂਦਾ ਹੈ। ਹਾਂ, ਇਹਦੇ ਚ ਵੀ ਕੁਛ ਨਹੀਂ।
ਇਹ ਵੀ ਜੰਮਿਆ ਪਿਆ, ਉਹ ਦੇਖੋ ਬਈ ਮਸਾਲਾ, ਇਹ ਉੱਲੀ ਲੱਗੀ ਪਈ ਆ ਉਹ ਚ, ਉਹ ਦੇਖੋ ਥੱਲੇ
ਇਹ ਵੀ ਹਾਂ ਉੱਲੀ ਲੱਗ ਰਹੀ। ਹੋਰ ਚੱਕੇ ਬਾਈ, ਇਹ ਤਾਂ ਯਾਰ ਬਾਹਲੇ ਮਾੜੇ ਹਾਲਾਤ ਨੇ ਯਾਰ ਹਨਾ, ਤਰਸਯੋਗ।
ਆਹ ਦਸੌਰੂ ਘਿਓ ਆ।
ਡਾਲਡਾ ਡਾਲਡਾ ਕੇ ਹੋਇਆ ਬਸ ਕੁਛ ਹੀ ਨਹੀਂ।
ਹਾਂ, ਸਮੈਲ ਮਾਰੀ ਜਾਂਦੀ ਹੈ ਚੋਂ ਵੀ।
ਨੂਣ ਨੂਣ ਤਾਂ ਹੈ ਹੀ ਨਹੀਂ ਮੇਰੇ ਹਿਸਾਬ ਨਾਲ ਲੱਗਦਾ ਹਨਾ।
ਨੂਣ ਆ ਖੰਡ ਬਈ, ਆ ਵੀ ਦੇਖੀ ਜੰਮੀ ਪਈ ਆ ਕਿਵੇਂ ਨਾਲ।
ਆਹ ਖੁੱਲੀ ਵੱਡਾ ਸਾਰਾ ਹੈ ਬਈ, ਉਹ ਹੈ ਨਹੀਂ ਨਾ ਕੁਛ ਵੀ ਵਿਚਾਰਿਆਂ ਦੇ ਯਾਰ। ਬੜਾ ਯਾਰ ਮਨ ਬਹੁਤ ਉਦਾਸ ਹੋਇਆ ਯਾਰ ਵੇਖ ਕੇ ਵੀਰੇ। ਤੇ ਜ਼ਰੂਰ
ਇਹਦਾ ਵੀ ਘਿਓ ਆ।
ਹਾਏ ਓਏ ਰੱਬਾ। ਤੜਕੇ ਪਰੌਂਠਾ ਬਣਾ ਕੇ ਲੈ ਕੇ ਜਾਣਾ ਹੁੰਦਾ ਫਿਰ, ਹੈਂ?
ਕੀ ਕੁਛ ਨਹੀਂ ਹੈਗਾ ਪੁੱਤ ਘਰੇ?
ਸਾਡੇ ਇੱਕ ਨੂਣ ਮਿਰਚ ਨਹੀਂ। ਤੇ ਹੋਰ ਫਰਿੱਜ ਨਹੀਂ ਬਸ।
ਤੇ ਹੋਰ ਕੀ, ਘਰੇ ਕੌਣ ਕੌਣ ਨੇ ਆਪਣੇ?
ਘਰੇ ਇੱਕ ਮੇਰਾ ਪਾਪਾ।
ਪਾਪਾ ਕੇ ਤਾਇਆ ਕਹਿੰਦੇ ਜਿਹਨੂੰ? ਅੱਛਾ, ਤੇ ਹੋਰ?
ਹੋਰ ਮੈਂ ਬਸ।
ਬਸ ਦੋਨੇ ਹੀ ਆ? ਤੇ ਅੱਛਾ, ਰੋਟੀ ਲਾ ਰਹੇ ਫਿਰ ਉਹ ਤੁਹਾਡੇ ਆਪਦੇ ਵਾਸਤੇ? ਵਾਹ ਓਏ ਮੇਰੇ ਰੱਬਾ, ਕਿਸੇ ਨੂੰ ਨਾ ਇਸ ਤਰ੍ਹਾਂ ਦੇ ਹਾਲਾਤ ਨਾ ਦੇਈਂ। ਅੱਜ ਨਾ ਇੱਕ ਘਰੇ ਪਹੁੰਚੇ ਆ, ਉਹ ਬੱਚਾ ਬੈਠਾ ਹੈ ਸਾਹਮਣੇ, ਰੋਟੀ ਪਕਾਈ ਜਾਂਦਾ। ਪਹਿਲਾਂ ਤਾਂ ਸਾਡਾ ਮਨ ਬਹੁਤ ਜ਼ਿਆਦਾ ਉਦਾਸ ਹੋਇਆ ਤੇ ਬੱਚਾ ਇਹ ਰੋਟੀਆਂ ਖੁਦ ਲਾ ਰਿਹਾ ਤੇ ਇਹਦੇ ਨਾਲ ਗੱਲਬਾਤ ਕਰਦੇ ਹਾਂ ਆਪਾਂ ਕਿਉਂ ਲਾ ਰਿਹਾ। ਪੁੱਤ, ਆਹ ਲਾ ਲਾ ਮਾਈਕ, ਮਾਈਕ ਲਾ ਲਾ, ਇੱਥੇ ਲਾ ਲਾ, ਇੱਕ ਮਿੰਟ। ਤੇ ਰੋਟੀ ਲਾ ਲਿਆ ਪੁੱਤ। ਕੀ ਘਰੇ ਕੌਣ ਕੌਣ ਨੇ ਆਪਣੇ?
ਘਰੇ ਇੱਕ ਮੇਰਾ ਪਾਪਾ।
ਪਾਪਾ ਕੇ ਤਾਇਆ ਕਹਿੰਦੇ ਜਿਹਨੂੰ? ਅੱਛਾ, ਤੇ ਹੋਰ?
ਹੋਰ ਮੈਂ ਬਸ।
ਬਸ ਦੋਨੇ ਹੀ ਆ? ਤੇ ਅੱਛਾ, ਰੋਟੀ ਲਾ ਰਹੇ ਫਿਰ ਉਹ ਤੁਹਾਡੇ ਆਪਦੇ ਵਾਸਤੇ? ਕੀ ਕੁਛ ਨਹੀਂ ਹੈਗਾ ਪੁੱਤ ਘਰੇ?
ਸਾਡੇ ਇੱਕ ਨੂਣ ਮਿਰਚ ਨਹੀਂ। ਤੇ ਹੋਰ ਫਰਿੱਜ ਨਹੀਂ ਬਸ।
ਤੇ ਹੋਰ? ਛੋਟਾ ਬੱਚਾ ਥੋੜਾ ਸੰਗਦਾ। ਆਪਾਂ ਬਾਈ ਨਾਲ, ਇੱਥੇ ਪਿੰਡ ਵਾਲੇ ਖੜੇ ਨੇਗੇ ਬਾਈ, ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ, ਇਹ ਮਨ ਨਾ ਬਹੁਤ ਉਦਾਸ ਹੋਇਆ ਬੱਚੇ ਨੂੰ ਵੇਖ ਕੇ ਤੇ ਵੀ ਬੱਚਾ ਰੋਟੀਆਂ ਲਾ ਰਿਹਾ ਜਦੋਂ ਵੇਖਿਆ ਕਿ, ਹਨਾ।
ਮੈਨੂੰ ਬਾਈ ਪਤਾ ਹੀ ਨਹੀਂ ਸੀਗਾ ਵੀ ਸਾਡੇ ਪਿੰਡ 'ਚ ਇਸ ਤਰ੍ਹਾਂ ਦੀ ਕੰਡੀਸ਼ਨ ਵਾਲਾ ਪਰਿਵਾਰ ਵੀ ਹੈਗਾ। ਤੇ ਹੁਣ ਕੰਡੀਸ਼ਨ ਤੁਸੀਂ ਆਪ ਹੀ ਦੇਖ ਲਓ, ਹਨਾ। ਤਾਇਆ ਹੈਗਾ ਵਿਚਾਰਾ, ਉਹ ਵੀ ਇਹਦਾ ਮੰਜੇ 'ਚ ਪਿਆ। ਉਹ ਪਹਿਲਾਂ ਦਿਹਾੜੀ ਦੱਪੇ ਜਾਂਦਾ।
ਆਪਾਂ ਇਹਨਾਂ ਦਾ ਕਮਰਾ ਵੀ ਦਿਖਾਉਂਦੇ ਆ, ਸਾਰਾ ਚੋਂਦਾ ਹੈ ਨਾ ਬਈ ਸਾਰਾ।
ਚੋਂਦਾ ਬਈ, ਆਹ ਕੰਧਾਂ ਦੇ ਨਾਲ ਪਾਣੀ ਦਾ ਹੀ ਪਤਾ ਲੱਗਦਾ। ਆਹ ਦੇਖੋ, ਆਹ ਗਾਰ ਕਿਵੇਂ ਆਈ ਆ ਤਾਹਾਂ ਤੋਂ।
ਹਾਂ, ਬਾਰਿਸ਼ਾਂ ਬਹੁਤ ਪਈਆਂ ਗਈਆਂ।
ਹਾਂ ਜੀ।
ਆਹ ਫੋਟੋ ਪੁੱਤ, ਆਏ ਉਰੇ ਆ, ਉਰੇ ਆ ਪੁੱਤ, ਉਰੇ ਆ। ਆਹ ਫੋਟੋ ਕਿਹਦੀ ਹੈਗੀ?
ਆਹ ਕੌਣ?
ਇੱਧਰ ਆ ਜਾ।
ਉਹ ਮੇਰੇ ਡੈਡੀ ਦੀ।
ਆ ਮਾਈਕ ਲਾਈਂ ਕੋਲੇ, ਕਿਹਦੀ ਹੈ?
ਮੇਰੇ ਡੈਡੀ ਦੀ।
ਇਹ ਤੇਰਾ ਡੈਡੀ ਹੈ?
ਹਾਂ।
ਤਾਂ ਮਿੱਤਰੋ, ਇਹਦਾ ਡੈਡੀ ਸੁਰਗਵਾਸ ਹੋ ਗਿਆ ਸੀ 2024 ਦੇ ਵਿੱਚ।
ਆਹ ਦਾਦੀ।
ਤੇ ਇਹ ਆਹ ਕੌਣ ਹੈ?
ਆਹ ਮੇਰੀ ਦਾਦੀ।
ਤੇ ਮੰਮੀ ਤੇਰੀ?
ਮੰਮੀ ਮੇਰੀ ਬਾਗੀ।
ਛੱਡ ਕੇ ਚਲੀ ਗਈ ਸੀ ਬਈ?
ਛੱਡ ਕੇ ਚਲ ਗਈ।
ਅੱਛਾ।
ਇਹ ਤਾਂ ਨਿਆਣਾ ਹੀ ਬੜਾ।
ਤੇ ਡੈਡੀ ਦੀ ਤੇਰੇ ਦੀ ਡੈਥ ਹੋ ਗਈ ਹੈ ਨਾ? ਹੋਰ ਭੈਣ ਭਾਈ ਹੈ ਨਹੀਂ ਤੁਹਾਡੇ ਕੋਈ? ਕੱਲੇ ਤੇਰਾ ਤਾਇਆ ਤੇ ਤੁਸੀਂ ਦੋਨੇ ਰਹਿੰਦੇ ਹੋ? ਬਈ ਨਾ ਹਾਲਾਤ ਬਈ ਵੇਖ ਕੇ ਨਾ ਮਨ ਬਹੁਤ ਉਦਾਸ ਹੋਇਆ ਹੈ ਨਾ ਬਈ। ਆਹ ਚੀਜ਼ਾਂ ਆਪਣੀ ਜਿਵੇਂ ਰਸੋਈ 'ਚ ਰੱਖਣ ਵਾਲੀਆਂ ਚੀਜ਼ਾਂ ਹੁੰਦੀਆਂ। ਮੈਂ ਹੁਣ ਸਰ ਵੇਖਿਆ ਉਹ ਖੱਡਾ ਦੇਖਾਂ। ਹਾਂਜੀ।
ਇੱਕ ਚੀਜ਼ ਦਿਖਾਉਣਾ ਜੀ।
ਅੱਛਾ।
ਆਹ ਆਪਣੇ ਕੋਲ ਤਾਂ ਚੱਪਣ ਦੇ ਉੱਤੇ ਰੇਤ ਦੇਖੋ ਕਿਹੜੇ ਲੋਟ ਹੈ।
ਹਾਂ।
ਤੇ ਆਹ ਤੌੜੇ ਦੇ ਵਿੱਚ ਆਹ ਲਿਫਾਫੇ 'ਚ ਆਟਾ ਹੈਗਾ।
ਹੈਂ?
ਤੌੜੇ ਦੇ ਵਿੱਚ।
ਆ ਮਾਈਕ ਲਾਓ ਪਹਿਲਾਂ, ਮਾਈਕ ਲਾਓ ਕੋਲੇ।
ਤੌੜੇ ਦੇ ਵਿੱਚ ਹੈਗਾ ਇਹਨਾਂ ਦਾ ਆਟਾ।
ਅੱਛਾ ਜੀ, ਕੱਢਿਓ ਮਾੜਾ ਜਿਹਾ ਬਾਹਰ।
ਆਹ ਦੇਖੋ।
ਅੱਛਾ, ਇਹਦੇ ਚ ਆਟਾ।
ਇਹਨਾਂ ਨੇ ਕਿਤੇ 5-7 ਦਿਨ ਪਹਿਲਾਂ ਹੀ ਲਿਆਂਦਾ ਹੋਊਗਾ।
ਮਾੜਾ, ਇਹ ਤਾਂ ਕਿਲੋ ਵੀ ਨਹੀਂ ਹੋਣਾ ਬਾਈ।
ਕਿਲੋ ਆਟਾ ਮਸਾਂ ਬਾਈ।
ਅੱਛਾ, ਇਹਦੇ ਚ ਰੱਖਦੇ ਨੇ ਇਹ। ਮਾਈਕ ਲਾ ਲਓ ਮਾੜਾ।
ਇੱਥੇ ਰੱਖਦੇ ਪੁੱਤ ਨਾ।
ਹੈਂ, ਇਹਦੇ ਚ ਰੱਖਦੇ ਪੁੱਤ? ਬਸ ਇੰਨਾ ਕਿਲੋ ਨੇ ਆਟਾ?
ਇੰਨਾ ਕੁ ਲਿਆਉਂਦੇ ਨੇ ਇਸੇ ਚੋਂ ਇਹਨਾਂ ਨੇ ਆਹ ਹੁਣ ਰੋਟੀ ਬਣਾਉਣ ਵਾਸਤੇ ਆਪਦਾ ਉਹ ਕਰਿਆ ਹਨਾ। ਤੇ ਮਤਲਬ ਯਾਰ ਬਾਈ ਠੀਕ ਹੈ ਯਾਰ, ਆਪਾਂ ਕਹਿੰਦੇ ਆ ਵੀ ਸਭ ਨੂੰ ਦਿਓ ਹਨਾ, ਪਰ ਜਿੱਥੇ ਜ਼ਿਆਦਾ ਜ਼ਰੂਰਤ ਆ ਉਧਰ ਆਪਾਂ ਪਹਿਲਾਂ ਧਿਆਨ ਦੇਈਏ।
ਬਿਲਕੁਲ ਜੀ, ਆਪਾਂ ਦਿਖਾ ਦਿੰਦੇ ਆ ਬਿਸਤਰੇ ਬੁਸਤਰੇ ਵਿਚਾਰਿਆਂ ਦੇ ਇਹਨਾਂ ਦੇ ਇਸ ਤਰ੍ਹਾਂ ਹੀ।
ਬਸ ਐਵੇਂ ਹੀ ਪਏ ਤੇ ਕੱਪੜਿਆਂ ਨਾਲ ਵੀ ਤਾਰ ਭਰੀ ਪਈ ਆ ਬਾਈ। ਜਵਾਕ ਦੇ ਧੋਣ ਵਾਲੇ ਜਿਹੜੇ।
ਛੱਤ ਤੇ ਪੱਖਾ ਵੀ ਨਹੀਂ ਹੈਗਾ ਬਈ, ਛੱਤ ਵਾਲਾ ਪੱਖਾ ਵੀ ਨਹੀਂ ਹੈਗਾ, ਕੜੀਆਂ ਯਾਰ ਹਨਾ ਬਾਈ।
ਕੁਛ ਨਹੀਂ ਬਾਈ।
ਆਏ ਹੋਏ ਰੱਬਾ ਯਾਰ, ਆਹ ਤਾਂ ਯਾਰ ਹਨਾ ਬਾਹਲੇ ਮਾੜੇ ਹਾਲਾਤ ਨੇ, ਆਹ ਤਾਂ ਕਦੋਂ ਵੀ ਡਿੱਗ ਸਕਦਾ ਸਤੀਰ। ਆ ਕੱਲੀਆਂ ਐਸੇ ਤੇ ਖੜੀਆਂ ਬੁਰਜੀਆਂ ਤੇ ਇਹ।
ਬੁਰਜੀਆਂ ਤੇ। ਵਿੰਗੀਆਂ ਟੇਢੀਆਂ ਹੋ ਰਹੀਆਂ ਬਈ।
ਵਿੰਗੀਆਂ ਟੇਢੀਆਂ, ਹਾਂ, ਮਾੜਾ ਜਿਹਾ ਦੂਰੋਂ ਦਿਖਾ ਦਿੰਦੇ ਆਪਾਂ, ਵਿੰਗੀਆਂ ਟੇਢੀਆਂ ਹੋ ਰਹੀਆਂ। ਇਹ ਤਾਂ ਮਾੜੀ ਵੀ ਝੋਲ ਵੱਜ ਗਈ ਕਦੇ ਹਨਾ ਬਈ।
ਆ ਅੱਧੀ ਤੇ ਰਹਿ ਗਿਆ ਬਾਈ ਇਹ।
ਹਾਂ, ਉਹ ਇੱਕ ਸਤੀਰ ਹੈ, ਜੇ ਇਹ ਇੱਕ ਸਤੀਰ ਇੱਧਰ ਨੂੰ ਰਿਸਕ ਗਿਆ ਬਾਲਾ ਇਹ, ਤੇ ਸਾਰੀ ਛੱਤ ਡਿੱਗ ਪੂਗੀ ਹਨਾ ਇਹ। ਤੇ ਚਲੋ ਰਿਕੁਐਸਟ ਕਰਦੇ ਆ ਸਾਰੇ ਅੱਗੇ। ਤੇ ਬਾਈ ਹੋਰ ਇਹਨਾਂ ਦੇ, ਅੱਛਾ, ਹੈਂ?
ਆਹ ਹਾਲਾਤ ਆ ਬਾਈ। ਰਸੋਈ ਡਿੱਗ ਪਈ। ਬਾਥਰੂਮ ਫਲੱਸ਼ ਵਾਲਾ ਤਾਂ ਕੋਈ ਨਾਮ ਨਿਸ਼ਾਨ ਹੀ ਨਹੀਂ ਬਾਈ।
ਅੱਛਾ, ਉਰੇ, ਉਰੇ ਪੁੱਤ, ਇਹ ਮਾੜਾ ਮਾਈਕ ਲਾਈਂ ਬਾਈ ਇਹਦੇ। ਕਿੱਥੇ ਨਹਾਉਣਾ ਹੁੰਦਾ ਪੁੱਤ? ਨਹਾਉਣਾ ਕਿੱਥੇ ਹੁੰਨਾ ਗਾ ਤੂੰ?
ਨਹਾਈ ਕਿੱਥੇ ਕਰਦਾ ਹੁੰਦਾ?
ਹਾਂ।
ਉੱਥੇ।
ਕਿੱਥੇ? ਆ ਜਾ, ਚੱਲ ਦਿਖਾ ਕਿੱਥੇ ਨਹਾਉਣਾ ਹੁੰਦਾ। ਇਹ ਕਿੱਥੇ? ਇੱਥੇ ਨਹਾਉਣਾ ਹੁੰਦਾ?
ਹਾਂ।
ਹੈਂ? ਆਹ ਨਹਾਉਣ ਵਾਲਾ?
ਹਾਂ।
ਇਹ ਨਹਾਉਣ ਵਾਲਾ ਤਾਂ ਹੈ ਨਹੀਂ ਪੁੱਤ, ਉਹ ਫਰਸ਼ ਹੈਗੀ ਇਹਦਾ।
ਇੱਥੇ ਪਹਿਲਾਂ ਕੰਧਾਂ ਕੱਢੀਆਂ ਸੀ, ਉਹ ਡਿੱਗ ਪਈਆਂ।
ਉਹ ਡਿੱਗ ਪਈਆਂ?
ਹਾਂ।
ਤੇ ਪਾਣੀ? ਅੱਛਾ।
ਨਾਲੇ ਇਹਦੀ ਛੱਤ ਡਿੱਗ ਪਈ।
ਨਾਲੇ ਛੱਤ ਡਿੱਗ ਪਈ ਇਹਦੀ। ਅੱਛਾ, ਇੱਥੇ ਹੁੰਦੇ ਸੀ, ਹੈਂ? ਤੇ ਇਹ ਤੇਰੇ ਤਾਇਆ ਜੀ ਹੈ ਨਾ, ਬਿਮਾਰ ਹੈ ਨਾ ਇਹ? ਇਹ ਬਿਮਾਰ ਨੇ ਇਹਨਾਂ ਦੇ ਤਾਇਆ ਜੀ। ਤੇ ਬੱਚੀ ਹੈਗਾ, ਰੋਟੀ ਪਕਾ ਕੇ ਇਹਨਾਂ ਨੂੰ ਦਿੰਦਾ ਗਾ। ਆਹ ਤੁਹਾਨੂੰ ਹਾਲਾਤ ਦਿਖਾ ਦਿੰਦੇ ਆ ਘਰ ਦੇ ਬਈ। ਆਹ ਕੰਧਾਂ ਡਿੱਗੀ ਹੈ। ਆਹ ਕਦੋਂ ਡਿੱਗੀ ਪੁੱਤ?
ਇਹ?
ਹਾਂ।
ਇਹ ਬਾਹਲੇ ਦਿਨ ਹੋ ਗਏ।
ਬਾਹਲੇ ਦਿਨ ਹੋ ਗਏ, ਮੀਂਹਾਂ 'ਚ ਡਿੱਗੀ ਹੈ?
ਆ ਹੁਣ ਵਾਲੇ ਤਾਜ਼ੇ ਮੀਂਹਾਂ 'ਚ ਡਿੱਗੀ।
ਫਿਰ ਇੱਥੇ ਪੈਂਦੇ ਹੁੰਦੇ ਸੀ?
ਨਾ, ਇੱਥੇ ਤਾਂ ਪਹਿਲਾਂ ਸਾਡੇ ਬਾਬੇ ਦਾ, ਨਹੀਂ, ਪਹਿਲਾਂ ਇੱਥੇ ਸਾਡੀ ਰਸੋਈ ਸੀਗੀ।
ਅੱਛਾ।
ਮੁੜ ਕੇ ਇੱਥੇ ਬਾਬੇ ਦਾ ਕਮਰਾ ਸੀਗਾ।
ਅੱਛਾ।
ਤੇ ਮੁੜ ਕੇ ਡਿੱਗ ਪਿਆ।
ਡਿੱਗ ਪਿਆ। ਤੇ ਇਹਦੇ ਤੇ ਵੀ, ਉਹਦੇ ਤੇ ਲਿਫਾਫਾ ਪਾਇਆ ਹੋਇਆ ਪੁੱਤ ਤਾਂ ਨਾ ਛੱਤ ਤੇ?
ਹਾਂ।
ਚੋਂਦਾ ਸੀ ਇਹ? ਹੂੰ ਬਈ ਆਇਓ ਤੁਸੀਂ।
ਚੋਂਦਾ ਸੀ।
ਇਹ ਵੀ ਚੋਂਦਾ ਸੀਗਾ?
ਅਸਲ 'ਚ ਬਾਈ।
ਮਾੜਾ ਲਾ ਲਓ ਮਾਈਕ, ਤੁਸੀਂ ਲਾ ਲਓ, ਤੁਸੀਂ ਗੱਲਬਾਤ ਸਾਂਝੀ ਕਰ ਦਿਓ ਜੀ, ਤੁਸੀਂ ਪਿੰਡ ਵਾਸੀ ਹੈ ਜੀ।
ਭੋਲਾ ਵਿਚਾਰਾ।
ਹਾਂ।
ਇਹਨੂੰ ਇਹ ਚੀਜ਼ਾਂ ਦਾ ਕੁਝ ਨਹੀਂ ਪਤਾ। ਇਹਨੂੰ ਜਦੋਂ ਪੁੱਛਿਆ, ਮੈਂ ਵੀ ਮਤਲਬ ਪਹਿਲਾਂ ਆ ਕੇ ਦੇਖ ਕੇ ਹਨਾ।
ਨਹੀਂ, ਆਹ ਤਾਂ ਕਮਰਾ ਸਹੀ ਸਲਾਮਤ ਹੋਊਗਾ ਵੀ ਆਪਾਂ।
ਨਹੀਂ ਬਾਈ, ਇਹਦਾ ਵੀ ਹਾਲ ਐਸਾ ਹੀ ਆ। ਆ ਜਾ।
ਹੈਂ?
ਆ ਜਾਓ, ਅੱਜ ਦਿਖਾਉਣੇ ਆ ਤੁਹਾਨੂੰ। ਆਹ ਦੇਖੋ, ਇੱਟਾਂ ਦੇਖਿਓ।
ਅੱਛਾ।
ਗਈਆਂ, ਇਹ ਵੀ ਖਤਮ ਹੈ ਤਾਂ ਕਹਾਣੀ।
ਇਹ ਵੀ ਉਸ ਤੇ ਹਨਾ ਵੀ ਬੱਤਾਂ ਜੇ ਤੇ ਹਨਾ।
ਪਾਣੀ ਕੰਧਾਂ ਤੇ ਦੇਖੋ।
ਆਹ ਤਾਂ ਯਾਰ ਜਿਹੜੇ ਹਿਸਾਬ ਨਾਲ ਆਹ ਮਤਲਬ ਲੱਗ ਰਿਹਾ ਆਹ, ਜਿਵੇਂ ਇਹ ਤਾਂ ਪਾਣੀ ਦੇ ਛਿੱਟੇ ਡਿੱਗੇ ਨੇ, ਮਤਲਬ ਇਹ।
ਇਹ ਪਾਣੀ ਪੂਰਾ ਭਰ ਕੇ ਵਗਿਆ ਬਾਈ। ਅੱਛਾ। ਉਹ ਦੇਖੋ ਤਹਾਂ ਤੋਂ, ਉਹ ਉਧਰੋਂ ਪਾਣੀ ਕਿਵੇਂ ਆਇਆ ਪੰਤਾਲੇ ਵਾਂਗੂ। ਸਾਰਾ ਮਤਲਬ ਇਹਦੇ ਵਿੱਚ ਦੀ ਪਾਣੀ ਆਉਂਦਾ ਗਾ, ਇਹ ਵੀ ਕੰਮ ਦਾ ਹੈ ਨਹੀਂਗਾ।
ਅੱਛਾ, ਇਹ ਵੀ ਗਿਆ ਆ ਮਤਲਬ।
ਹਾਂ, ਬਾਕੀ ਇੱਟਾਂ ਦੇਖ ਸਕਦੇ ਹੋ ਜਮੇ ਖਰੀਆਂ।
ਆ ਇਹਨਾਂ ਦੇ ਗੱਦੇ ਜੀ।
ਆ ਇਹਨਾਂ ਦੇ ਗੱਦੇ ਆਏ ਹਾਏ ਬਾਈ, ਪਾਣੀ ਦੇਖੀਂ।
ਅੱਛਾ।
ਹਲੇ ਹੱਥ ਤੇ ਕਿਵੇਂ ਚਮਕਦਾ ਲੈ।
ਹਲੇ ਇਹ ਵੀ ਪਾਣੀ ਦਾ ਭਰਿਆ ਪਿਆ ਹਨਾ?
ਭਰੇ ਪਏ ਨੇਗੇ ਗੱਦੇ ਵੀ ਪਾਣੀ ਦੇ। ਠੀਕ ਹੈ।
ਤੇ ਬਈ ਇਹਨਾਂ ਦੇ ਡੈਡੀ ਦੀ ਡੈਥ ਹੋ ਗਈ, ਕਿੱਥੋਂ ਗੁਜ਼ਾਰਾ ਇਹਨਾਂ ਦਾ ਚੱਲਦਾ ਹੋਊਗਾ ਇਹ?
ਗੁਜ਼ਾਰਾ ਕੁਛ ਨਹੀਂ ਬਾਈ। ਆਹ ਇਹਦੇ ਤਾਇਆ ਜੀ ਨੇ, ਹਾਂ, ਜਿਹਦੇ ਕਿਸੇ ਦੇ ਕੰਮ ਤੇ ਦਿਹਾੜੀ ਤੇ ਜਾਂਦੇ ਹੁੰਦੇ ਸੀਗੇ, ਉਹ ਵਿਚਾਰੇ ਜ਼ਿਮੀਂਦਾਰ ਭਰਾ ਨੇਗੇ ਜਿਹੜੇ, ਹਨਾ, ਉਹ ਹੁਣ ਰੋਟੀ ਪਾਣੀ ਫੜਾ ਜਾਂਦੇ ਆ ਤੇ ਬਾਈ ਵੀ ਵਾਹਵਾ ਦਿਨਾਂ ਦਾ ਬਿਮਾਰ ਹੋ ਰਿਹਾ ਸੀ।
ਅੱਛਾ, ਮਤਲਬ ਪਿੰਡ ਵਾਲੇ ਵੀ ਕਰ ਰਹੇ ਨੇ ਹੈਲਪ, ਐ ਨਹੀਂ ਹੈਗਾ?
ਕਰਦੇ ਆ ਵਿਚਾਰੇ, ਜਿਹਦਾ ਮਤਲਬ ਲੋਟ ਲੱਗਦਾ ਉਹ ਕਰਦੇ ਆ।
ਰੋਟੀ ਰਾਟੀ ਉਹ ਦੇ ਜਾਂਦੇ ਹੋਣਗੇ?
ਰੋਟੀ ਫੜਾ ਕੇ ਜਾਂਦੇ ਆ ਇਹਨਾਂ ਨੂੰ ਡੇਲੀ। ਤੇ ਪਰ ਐਂ ਵੀ ਹਾਲਾਤ ਥੋੜੇ ਹਨਾ ਬੱਚੇ ਦਾ ਕਰਕੇ।
ਬੱਤਰ ਹੀ ਨੇ
ਬੱਚੇ ਦਾ ਐਂ ਵੀ ਜੇ ਹੁਣ ਇਹਦਾ ਕੁਛ ਬਣ ਜੂ, ਅੱਗੇ ਇਹ ਬੇਸੰਸ ਹੋ ਕੇ ਪੜ੍ਹ ਲੂਗਾ ਕੁਛ ਅੱਗੇ।
ਕਿਹੜੀ ਕਲਾਸ ਚ ਪੜ੍ਹਦਾ ਪੁੱਤ, ਪੁੱਛੇ ਇਹਨੂੰ?
ਥਰਡ ਚ।
ਹੈਂ?
ਥਰਡ ਚ।
ਅੱਛਾ ਯਾਰ, ਬੱਚਾ ਹਨਾ, ਚਲੋ ਐ ਨਹੀਂ ਪਤਾ ਕੱਲ੍ਹ ਨੂੰ ਕਿੱਡਾ ਕੁ ਵੱਡਾ ਅਫਸਰ ਬਣ ਜੇ ਹਨਾ।
ਨਿਆਣਾ ਬਾਹਲਾ ਨੇ ਬਾਈ।
ਨਿਆਣਾ ਬਾਹਲਾ। ਤੇ ਰੋਟੀ ਪੁੱਤ ਤੂੰ ਹੀ ਬਣਾਉਣਾ ਹਨਾ ਫਿਰ?
ਹਾਂ।
ਅੱਛਾ, ਆ ਜਾ ਚੰਗਾ, ਆ ਜਾ, ਬੜਾ ਭੋਲਾ ਗਾ ਇਹ। ਤੇ ਪੁੱਤ ਤੈਨੂੰ ਇਹਦਾ ਜਰਨਾ, ਇਹ ਖੇਡਣ ਵਾਲੀ ਉਮਰ ਹੈ ਜਿਹੜੀ, ਆ ਜਾ ਪੁੱਤ, ਆ ਜਾ।
ਬਾਈ ਇਹਨੇ ਮੰਗਿਆ ਪਤਾ ਕੀ ਹੈਗਾ? ਸਾਈਕਲ ਹੀ ਮੰਗੀ।
ਹੈਂ, ਸਾਈਕਲ ਹੀ ਮੰਗੀ ਇਹਨੇ? ਪੁੱਤ ਸਾਈਕਲ ਹੀ ਮੰਗੀ ਤੂੰ?
ਸਾਈਕਲ ਹੀ ਮੰਗੀ।
ਘਰੇ ਤਾਂ ਪੁੱਤ ਰਾਸ਼ਨ ਵੀ ਨਹੀਂ ਹੈਗਾ ਫਿਰ ਤੁਹਾਡੇ, ਸਾਈਕਲ ਹੀ ਦਾ ਕੀ ਕਰੇਂਗਾ?
ਸਾਈਕਲ ਹੀ ਫਿਰ ਮੈਂ ਫਿਰ ਮੈਂ ਸਾਈਕਲ ਹੀ ਤੇ
ਹੂੰ। ਜੇ ਪੁੱਤ ਢਿੱਡ ਭਰਨ ਨੂੰ ਘਰੇ ਰਾਸ਼ਨ ਹੀ ਨਹੀਂ ਹੈਗਾ, ਫਿਰ ਕਿਵੇਂ ਕਰੇਂਗਾ? ਚਲੋ ਆ ਜਾਓ, ਮਾਈਕ ਫੜ ਲਓ, ਬੱਚਾ ਨਹੀਂ ਬੋਲ ਸਕਦਾ। ਚਲੋ ਬੱਚੇ ਨੂੰ, ਹਰ ਇੱਕ ਦੇ ਬੱਚੇ ਦੇ ਚਾਅ ਹੁੰਦੇ ਨੇ।
ਖੇਡਣ ਚਾਅ ਤੱਕ।
ਚਾਅ ਹੁੰਦੇ ਨੇ ਬੱਚੇ, ਇਹਦੀ ਖੇਡਣ ਦੀ ਉਮਰ ਸੀ ਤੇ ਚਾਅ ਪੂਰੇ ਕਰਨ ਦੀ ਉਮਰ ਸੀ, ਪਰ ਜਿਹੜਾ ਹੈ ਨਾ ਖੁਦ ਰੋਟੀਆਂ ਬਣਾ ਰਿਹਾ। ਦੇਖ ਲਓ, ਤੁਹਾਨੂੰ ਹਾਲਾਤ ਦਿਖਾਉਂਦੇ ਬਈ। ਮੈਂ ਜਦੋਂ ਇੱਥੇ ਆ ਕੇ ਵੇਖਿਆ ਨਾ ਤੇ
ਆਹ ਰੋਟੀ ਦੇਖ ਲਓ ਤੁਸੀਂ ਬਾਈ, ਕਿਹੜੇ ਲੋਟ ਦੀ।
ਚੂਹਿਆਂ ਦੀਆਂ ਖੱਡਾਂ। ਅੱਛਾ, ਰੋਟੀ ਕੱਚੀ ਰੋਟੀ ਹੈ, ਹਾਂ।
ਕੱਚੀ। ਆ ਗਈ। ਹਾਂ, ਇਹ ਵੀ ਲੈ।
ਅੱਛਾ, ਬਣਾਈ ਜਾਂਦਾ ਸੀ ਹਨਾ। ਇਹ ਤਾਂ ਬਈ ਚਲੋ ਬੱਚਾ ਗਾ ਹਨਾ, ਕੀ ਬਣਾ ਲੇ ਕੀ ਨਾ ਹਨਾ। ਤੇ ਹੋਰ ਤਾਂ
ਹੈ ਨਹੀਂ ਹਾਲਾਤ ਮਤਲਬ ਯਾਰ ਬਾਈ।
ਹਾਂ ਪੁੱਤ, ਹੋਰ ਤੈਨੂੰ ਫਰਿੱਜ ਚਾਹੀਦਾ ਹੈ? ਫਰਿੱਜ ਹੈ ਨਹੀਂ? ਪੱਖਾ?
ਹੈਗਾ ਉਹ।
ਕਿਹੜਾ?
ਉਹ ਵਾਲਾ।
ਤੇ ਜੇ ਇੱਥੇ ਅੰਦਰ ਪੈਣਾ ਹੋ, ਜੇ ਮੀਂਹ ਪੈਂਦੇ ਸੀਗੇ, ਛੱਤ ਵਾਲਾ ਹੈ ਨਹੀਂ? ਮੱਛਰ ਲੜਦਾ ਰਾਤ ਨੂੰ? ਬਹੁਤ ਔਖਾ ਯਾਰ, ਇਹਨਾਂ ਦੇ ਬਿਸਤਰੇ ਸਾਰੇ ਆ ਮੀਂਹ ਨਾਲ ਹੀ ਗਲੇ ਹੋਣਗੇ ਬਾਈ ਯਾਰ, ਹਨਾ?
ਮੀਂਹ ਨਾਲ ਹੀ ਹੋਇਆ ਬਾਈ ਅਸਲ।
ਆ ਜਿਵੇਂ ਥੋੜਾ ਹਨੇਰਾ ਜ਼ਰੂਰ ਹੈ ਕਿਉਂਕਿ ਇੱਥੇ ਲਾਈਟ ਦਾ ਇੱਕ ਬੱਲਬ ਲੱਗਿਆ ਹੋਇਆ।
ਪਾਣੀ ਤਾਂ ਬਾਈ ਉਹ ਉੱਥੇ ਲੱਗੀ।
ਇੱਕ ਬੱਲਬ ਲੱਗਿਆ ਹੋਇਆ, ਹਾਂ।
ਹਨੇਰੇ ਵੇਲੇ ਚਾਨਣ ਪਊ ਉਹਦਾ।
ਬਹੁਤ ਯਾਰ।
ਇੱਧਰ ਬਾਹਰਲੀ ਕੰਧ 'ਚ ਦੇਖ ਲਓ ਤੁਸੀਂ,
ਮੋਰੇ ਮੋਰੀ ਹੈ, ਇਹ ਤਾਂ ਸਹੀ ਗੱਲ ਹੈ ਇਹ ਤਾਂ ਬਾਈ। ਹਾਂਜੀ, ਆਹ ਬਾਰ, ਹਾਂ, ਬਾਰ ਦਿਖਾ ਦਿਓ, ਦੇਖ ਲੈ ਹਨਾ, ਲੈ ਯਾਰ।
ਗੇਟ ਚੱਕ ਕੇ ਉਹ ਕਰਨ ਵਾਲਾ ਗੱਲ ਹੈ।
ਇਹ ਤਾਂ ਲੱਗਦਾ ਹੀ ਨਹੀਂ।
ਚੱਕ ਕੇ ਲੱਗਦਾ ਨਹੀਂ, ਥੱਲੇ ਲੱਗੀ ਜਾਂਦਾ ਕਬਜੇ ਕੁਬਜੇ ਕੁਛ।
ਤੇ ਬਾਈ ਕੀ ਹੋਣਾ ਚਾਹੀਦਾ ਇਹਨਾਂ ਦਾ?
ਮੈਂ ਤਾਂ ਬਾਈ ਸਿੱਧੀ ਗੱਲ ਇੱਕ ਕਹਿਣਾ ਵੀ ਭਰਾ ਮਦਦ ਸਾਰੇ ਪੰਜਾਬ 'ਚ ਆਪਾਂ ਕਰੀ ਜਾਂਦੇ ਆਂਗੇ।
ਹਾਂ, ਬਿਲਕੁਲ।
ਸਾਰੇ ਕਿਤੇ ਖੁੱਲੇ ਆ, ਉਸ ਨੂੰ ਦਿਲ ਨਾਲ ਕਰਦੇ ਆ। ਪਰ ਆਪਾਂ ਉਧਰ ਨਿਗਾਹ ਮਾਰੀ ਚੱਲੀਏ ਨਾਲ ਨਾਲ, ਜਿਹੜੇ ਪਾਸੇ ਬਾਹਲੀ ਜ਼ਿਆਦਾ ਜ਼ਰੂਰਤ ਹੈ। ਹੁਣ ਇੱਧਰ ਮੀਂਹ ਦੇ ਕਾਰਨ ਆਹ ਹਾਲਾਤ ਹੋ ਗਏ। ਚੱਲ ਪਹਿਲਾਂ ਹੋ ਸਕਦਾ ਵੀ ਵਧੀਆ ਹਨਾ, ਇਹਨਾਂ ਦਾ ਨਿਰਵਾਹ ਹੋਈ ਜਾਂਦਾ ਸੀ, ਪਰ ਆਹ ਹੁਣ ਹਾਲਾਤ ਬਹੁਤ ਜ਼ਿਆਦਾ ਮਾੜੇ ਹੋ ਗਏ।
ਇਹ ਤਾਂ ਨਹਾਉਣ ਨੂੰ ਵੀ ਨਹੀਂ ਜਗ੍ਹਾ ਹੈਗੀ ਬਾਈ ਯਾਰ, ਹਨਾ?
ਨਹਾਉਣ ਵਾਲੀ ਕਾਸੇ ਵਾਲੀ ਨਹੀਂ ਬਾਈ ਹੁਣ।
ਤੇ ਹੁਣ ਜੇ ਜਵਾਕ ਦਾ ਇਹ ਪੈ ਜੇ, ਮੈਂ ਕਹਿੰਦਾ ਇਹਨੂੰ ਵੀ ਹੌਸਲਾ ਹੋ ਜੇ, ਇਹਨੂੰ ਵੀ ਦੁਨੀਆ ਚੰਗੀ ਲੱਗਣ ਲੱਗ ਜੂਗੀ।
ਸਹੀ ਗੱਲ ਆ, ਉਹ ਲਿਫਾਫਾ ਦੀਂਹਦਾ ਵੀ ਛੱਤ ਉੱਤੇ ਪਾਇਆ ਹੋਇਆ ਇਹਨਾਂ ਨੇ।
ਹਾਂ। ਇਹ ਵੀ ਬਸ ਕਿਸੇ ਨੇ ਮਤਲਬ ਹੈਲਪ ਕਰਤੀ ਵੀ ਯਾਰ ਪਾ ਦਿੰਦੇ ਆ, ਹਨਾ। ਤੇ ਵੀ ਇੰਨੇ ਨਾਲ ਚੱਲ ਉਹ ਆ। ਹੁਣ ਕਰਦੇ ਜ਼ਰੂਰ ਆਸੇ ਪਾਸੇ, ਪਰ ਤੁਹਾਨੂੰ ਪਤਾ ਵੀ ਹਰੇਕ ਦਾ ਇੰਨਾ ਹੱਥ ਨਹੀਂ ਪੈਂਦਾ ਹੁੰਦਾ, ਰਲ ਮਿਲ ਕੇ ਕੋਈ ਕੁਝ ਵੀ ਕਰ ਸਕਦਾ ਗਾ।
ਸਹੀ ਗੱਲ।
ਤੇ NRI ਵੀਰ ਜੇ ਕੋਈ ਸੁਣਦਾ ਹੈ ਤਾਂ ਬਹੁਤ ਵੱਡੀ ਤੁਹਾਡੀ ਮਿਹਰਬਾਨੀ ਹੋਊਗੀ, ਹਾਂ, ਜੇ ਇਹਨਾਂ ਦਾ ਤੁਸੀਂ ਮਤਲਬ ਸਾਥ ਦੇ ਦਿਓ।
ਬਿਲਕੁਲ ਜੀ। ਤੇ ਦੋਸਤੋ, ਤੁਹਾਨੂੰ ਇੱਕ ਵਾਰ ਫੇਰ ਦਿਖਾ ਦਿੰਦੇ ਹਾਂ ਅੰਦਰਲੇ ਹਾਲਾਤ ਨੇ। ਵੈਸੇ ਕੁਛ ਨਹੀਂ ਹੈਗਾ, ਰਸੋਈ ਵਾਲਾ ਜਿਵੇਂ ਸਮਾਨ ਆਪਾਂ ਰੱਖਦੇ ਹੁੰਦੇ ਆ। ਆਹ ਮਾੜਾ ਵੇਖੀਂ ਇਹਦੇ ਚ ਕੀ ਕੁਛ ਹੈਗਾ ਢੋਲੀਆਂ ਚ, ਚੱਕੀਂ ਬਾਈ ਮਾੜਾ ਜਿਹਾ, ਵੇਖ ਕਾ ਕੀ ਹੈ ਇਹਦੇ ਚ। ਪਰ ਹੋਣਾ ਤਾਂ ਕੀ ਹੈ, ਹੈਂ ਜੀ?
ਆਟਾ ਤਾਂ ਮੈਂ ਕਿਹਾ ਤੋੜੇ 'ਚ ਹੀ ਆ ਗਿਆ ਬਾਈ।
ਪੁੱਤ, ਨੂਣ ਮਿਰਚ ਕਿੱਥੇ ਤੇਰਾ?
ਇਹ ਵੀ ਖਾਲੀ ਹੈ ਤਾਂ ਆਟੇ ਵਾਲੀ ਸੀ ਇਹ, ਕਦੇ ਕਦੇ ਹੁੰਦੀ ਸੀ ਆਟੇ ਵਾਲੀ।
ਹੈਂ? ਖਾਲੀ ਹਾਂ, ਪਰ ਹੁਣ ਤਾਂ ਖਾਲੀ ਪਈ ਹੈ। ਪਰਲੀ ਚ ਵੇਖ ਲੈ ਬਈ ਯਾਰ, ਬਹੁਤ ਯਾਰ। ਪਰਲੀ ਵੀ ਖਾਲੀ ਪੁੱਤ?
ਲੈ।
ਫਿਰ ਇਹ ਭਰ ਜੇ ਹੁਣ, ਭਰ ਦਈਏ ਪੁੱਤ ਇਹਨੂੰ।
ਇਹ ਤਾਂ ਫਿਰ
ਇਹ ਤਾਂ ਗਲੀ
ਇਹ ਖਰਾਬ ਹੋ ਗਈਆਂ ਬਾਈ।
ਪੁੱਤ, ਨੂਣ ਮਿਰਚ ਕਿਹੜਾ, ਤੂੰ ਕਿੱਥੇ ਰੱਖਦਾ ਹੁੰਦਾ ਨੂਣ ਮਿਰਚ? ਹੈ ਇਹਦੇ ਚ? ਆਹ ਨੂਣ ਮਿਰਚ ਵਾਲੇ ਬਈ।
ਆਹ ਬਾਈ, ਆਹ ਤੇਲ ਪਿਆ।
ਉਹ ਦੇਖੋ, ਉਹ ਚੂਹੀ ਲੰਘ ਗਈ ਬਾਈ ਕੋਲ ਦੀ ਐਂ ਹਨਾ, ਚੂਹੀਆਂ।
ਚਾਹ ਵੀ ਦੇਖ ਲੈ ਬਾਈ, 10 ਰੁਪਈਆਂ ਵਾਲੀ।
10 ਰੁਪਏ ਵਾਲਾ ਪੈਕਟ ਹਨਾ।
ਤੇ ਬਸ ਆਹ ਨੂੰ, ਆਹ ਘਿਓ ਦੇਖੀਂ, ਉਹ ਹੈ ਜਮਾ ਜਿਹੜਾ ਜਾਲੀ ਜਿਹਾ ਨਹੀਂ ਹੁੰਦਾ।
ਜਾਲੀ। ਬਹਿ ਜਾ ਪੁੱਤ, ਇੱਥੇ ਬਹਿ ਜਾ, ਬਹਿ ਜਾ, ਕੋਈ ਨਹੀਂ।
ਉਹ ਹੈ। ਆਹ ਨੂਣ ਮਿਰਚ ਵਾਲੀਆਂ ਡੱਬੀਆਂ ਉਹ ਬਾਈ।
ਇਹ ਉਹ ਵੀ ਪਤਾ ਨਹੀਂ ਬਾਈ ਇਹ।
ਨਾ ਬਾਈ, ਆਹ ਤਾਂ ਖਰਾਬ ਹੋਇਆ ਪਿਆ ਲੈ।
ਇਹਦਾ ਸੁੰਡ ਪੈ ਰਹੇ ਨੇ ਬਾਈ, ਓਹੋ।
ਓ ਯਾਰ।
ਕੋਲੇ ਕਰਕੇ ਦਿਖਾ ਦੇ ਬਾਈ ਸੁੰਡ। ਉਹ ਹਾਂ, ਇਹ ਤਾਂ ਸੁੰਡ ਚੱਲੇ ਪਏ ਨੇ ਬਾਈ। ਹੋਰ ਵੇਖੀਂ ਬਾਈ, ਮੈਨੂੰ ਤਾਂ ਲੱਗਦਾ ਕਿਹੜਾ ਯਾਰ ਕੁਛ।
ਕਿੱਥੇ ਬਾਈ? ਆਹ ਮੈਨੂੰ ਲੱਗਦਾ ਇਹ ਪੈਕਟੀਆਂ ਨਾਲ ਹੀ ਪਾ ਲੈਂਦੇ ਨੇ।
ਪੈਕਟੀਆਂ ਨਾਲ ਲਿਆਂਦਾ ਹੈ।
ਹੈਂ, 10-10 ਰੁਪਈਆਂ ਦਾ।
ਹਾਂ, ਇਹਦੇ ਚ ਵੀ
ਇਹ ਵੀ ਜੰਮਿਆ ਪਿਆ, ਉਹ ਦੇਖੋ ਬਾਈ ਮਸਾਲਾ, ਇਹ ਉੱਲੀ ਲੱਗੀ ਪਈ ਆ ਉਹ ਚ, ਉਹ ਦੇਖੋ ਥੱਲੇ।
ਹਾਂ, ਉੱਲੀ ਲੱਗ ਰਹੀ। ਹੋਰ ਚੱਕਿਓ ਬਾਈ, ਇਹ ਤਾਂ ਯਾਰ ਬਾਹਲੇ ਮਾੜੇ ਹਾਲਾਤ ਨੇ ਯਾਰ, ਹਨਾ, ਤਰਸਯੋਗ।
ਆਹ ਦਸੌਰੀ
ਡਾਲਡਾ, ਘਿਓ ਹੈ। ਡਾਲਡਾ ਘਿਓ ਹੈ। ਬਸ ਕੁਛ ਹੀ ਨਹੀਂ,
ਸਮੈਲ ਮਾਰੀ ਜਾਂਦੀ ਹੈ ਚੋਂ ਵੀ।
ਨੂਣ ਤਾਂ ਹੈ ਹੀ ਨਹੀਂ ਮੇਰੇ ਹਿਸਾਬ ਨਾਲ ਲੱਗਦਾ, ਹਨਾ।
ਨੂਣ ਆਹ ਖੰਡ ਪਈ ਆ, ਆਹ ਵੀ ਦੇਖੀ ਜੰਮੀ ਪਈ ਆ ਕਿਵੇਂ ਨਾਲ।
ਆਹ ਖੋਲ੍ਹੀਂ ਵੱਡਾ ਸਾਰਾ। ਬਈ ਉਹ ਹੈ ਨਹੀਂ ਨਾ ਕੁਛ ਵੀ ਵਿਚਾਰਿਆਂ ਦੇ ਯਾਰ, ਬੜਾ ਯਾਰ ਮਨ ਬਹੁਤ ਉਦਾਸ ਹੋਇਆ ਯਾਰ ਵੇਖ ਕੇ ਵੀਰੇ। ਤੇ ਜ਼ਰੂਰ।
ਹਾਏ ਓਏ ਰੱਬਾ। ਤੜਕੇ ਪਰੌਂਠਾ ਬਣਾ ਕੇ ਲੈ ਕੇ ਜਾਣਾ ਹੁੰਦਾ ਫਿਰ? ਹੈਂ, ਲੈ ਜਾਣਾ ਹੁੰਦਾ ਨਾਲ?
ਕਰੀਂ ਮਾਈਕ ਇਹਦੇ ਕੋਲ।
ਬਾਈ ਸਕੂਲ 'ਚ ਵੀ ਦੇਖਦੇ ਆਂ, ਗੱਲ ਕਰਾਂਗੇ।
ਹਾਂ ਪੁੱਤ, ਮਾਈਕ ਇੱਕ ਇੱਧਰੋਂ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਪੁੱਤ ਤੂੰ ਇੱਧਰ ਚੱਕੀਂ ਪੁੱਤ, ਇੱਧਰ, ਇੱਧਰ ਚਾਨਣ ਹੈ। ਤੇ ਤੜਕੇ ਫਿਰ ਸਕੂਲ ਰੋਟੀ ਖਾ ਕੇ ਜਾਂਦਾ ਹੁੰਦਾ ਡੇਲੀ? ਕਿੰਨੇ ਪਰੌਂਠੇ ਖਾ ਕੇ ਜਾਂਦਾ? ਆਪ ਬਣਾਉਣਾ ਫਿਰ? ਦੁਪਹਿਰੇ ਭੁੱਖ ਲੱਗਦੀ ਹੋਣੀ ਫਿਰ ਪੁੱਤ, ਅੱਧੀ ਛੁੱਟੀ ਵੇਲੇ?
ਉਦੋਂ ਖਾਣਾ ਖਵਾ ਦਿੰਦੇ ਆ।
ਖਾਣਾ ਖਵਾਉਂਦੇ ਸਕੂਲ ਚੋਂ?
ਚਲੋ ਇਹ ਵੀ ਸਰਕਾਰਾਂ ਦਾ ਧੰਨਵਾਦ ਹੈ ਹਨਾ, ਜਿਹੜਾ ਸਕੂਲਾਂ ਦੇ ਵਿੱਚ ਖਾਣੇ ਲਾਏ ਹੋਏ ਨੇ ਹਨਾ।
ਇਹ ਜਿਹੇ ਬੱਚੇ ਪੜ੍ਹਦੇ ਆ ਤਾਂ ਹਨਾ।
ਲਓ ਜੀ ਮਿੱਤਰੋ, ਸਟੋਰੀ ਤੁਸੀਂ ਵੇਖ ਹੀ ਲਈ ਸਾਰੀ, ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਤੀ। ਤੇ ਜੇ ਕਿਸੇ ਨੇ ਆ ਕੇ ਵੀ ਸੇਵਾ ਕਰਨੀ ਹੈ ਮਾਨਸਾ ਜ਼ਿਲ੍ਹੇ ਦੇ ਵਿੱਚ, ਪਿੰਡ ਕਿਹੜਾ ਬਾਈ? ਲਾਓ ਮਾੜਾ ਜਿਹਾ, ਲਾਓ। ਕਿਹੜਾ ਪਿੰਡ ਆ ਪੁੱਤ?
ਮੈਂ ਦੱਸ ਦਿੰਦਾ ਜੀ ਸਾਰਾ।
ਹਾਂਜੀ।
ਪਿੰਡ ਫੱਤਾ ਮਾਲੋਕਾ ਜੀ, ਡਿਸਟ੍ਰਿਕਟ ਮਾਨਸਾ, ਝੁਨੀਰ ਤੋਂ ਅੱਗੇ ਲੰਘ ਕੇ ਆਪਣਾ ਪਿੰਡ ਆਉਂਦਾ ਹੈਗਾ।
ਹਾਂਜੀ।
ਸਰਦੂਲਗੜ੍ਹ ਤੇ ਝੁਨੀਰ ਦੇ ਵਿਚਾਲੇ ਆ ਗਿਆ ਇਹ।
ਅੱਛਾ।
ਤੇ ਭਾਖੜਾ ਲੰਘਣ ਸਾਰ ਆਉਂਦਾ ਗਾ। ਜੇ ਕਿਸੇ ਨੂੰ ਬਾਕੀ ਆਪਾਂ ਕੋਈ ਚੱਕਰ ਨਹੀਂ, ਚੈਨਲ ਵਾਲਾ ਕੰਮ ਹੀ ਕਰਦੇ ਆਂਗੇ ਆਪਾਂ, ਸਾਰੇ ਆਪਣੇ ਮਿੱਤਰ ਪਿਆਰੇ ਨੇ ਹਨਾ। ਤੇ
ਜੋ ਵੀ ਕੋਈ ਸੁਣ ਰਿਹਾ ਤੇ ਆ ਕੇ ਵੀ ਕਰ ਦੇਣ ਮਦਦ।
ਆ ਜਾਣ ਇੱਥੇ, ਅਸੀਂ ਮੂਹਰੇ ਕੋਈ ਪੈਸਾ ਨਹੀਂ ਅਸੀਂ ਫੜਨਾ, ਅਗਲਾ ਡਾਇਰੈਕਟ ਆ ਕੇ ਕਰੇ, ਹਾਂ।
ਸਮਾਨ ਦਵਾਵਾਂਗੇ। ਸਮਾਨ ਜਿਹੜਾ ਮਕਾਨ ਮਕੂਨ ਦਾ ਹੋਰ ਆ, ਉਹ ਸਾਰਾ ਸਮਾਨ ਸਮਾਨ ਦਵਾਉਣ ਜਿਹੜੀ ਗੱਲ ਹੈ।
ਉਹ ਆਪ ਆਪੇ ਕਰਾ ਆਪਾਂ ਮੂਹਰੇ ਆ ਜਾਂਗੇ, ਤੁਹਾਨੂੰ ਇੱਥੇ ਸਾਰੀ ਜਾਣਕਾਰੀ ਮਿਲੂ, ਤੁਹਾਨੂੰ ਹਾਲਾਤ ਦਿਖਾ ਦਾਂਗੇ।
ਬਿਲਕੁਲ ਜੀ ਦੋਸਤੋ।
ਜਦੋਂ ਮਰਜ਼ੀ ਫੋਨ ਕਰਕੇ ਆ ਜਾਓ।
ਬਿਲਕੁਲ ਜੀ ਦੋਸਤੋ, ਅਸੀਂ ਤੁਹਾਨੂੰ ਜਿਹੜੇ ਘਰ ਦੇ ਹਾਲਾਤ ਨੇ ਉਹ ਦਿਖਾਈ ਦਿੱਤੇ ਨੇ ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਤਾਂ ਜੋ ਇਸ ਬੱਚੇ ਦੀ ਹੈਲਪ ਹੋ ਸਕੇ। ਧੰਨਵਾਦ ਜੀ।